ਲੇਬਰ ਕੋਡ ਅਤੇ ਨਿੱਜੀਕਰਨ ਦੇ ਵਿਰੋਧ 'ਚ ਫਿਲੌਰ ਦੇ ਨਵੇਂ ਸ਼ਹਿਰ ਅੱਡੇ ਤੇ ਵਿਸ਼ਾਲ ਧਰਨਾ। All India Federation of Anganwadi Workers and Helpers A I F A W H ਦੇ ਬੁਲਾਰੇ ਤੇ ਅੱਜ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਫਿਲੌਰ ਦੇ ਨਵੇਂ ਸ਼ਹਿਰ ਅੱਡੇ ਵਿੱਚ ਵਿਸ਼ਾਲ ਧਰਨਾ ਦਿੱਤਾ ਗਿਆ। ਇਸ ਧਰਨੇ ਵਿੱਚ ਆਂਗਨਵਾੜੀ ਵਰਕਰਾਂ ਅਤੇ ਹੈਲਪਰਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਦੇ ਹੋਏ ਕੇਂਦਰ ਅਤੇ ਰਾਜ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਧਰਨਾਕਾਰੀਆਂ ਨੇ ਲੇਬਰ ਕੋਡ, ਲੇਬਰ ਨੀਤੀ, ਮਨਰੇਗਾ ਕਾਨੂੰਨ ਵਿੱਚ ਤਬਦੀਲੀਆਂ, ਬਿਜਲੀ ਅਤੇ ਹੋਰ ਜਨਸੇਵਾਵਾਂ ਦੇ ਨਿੱਜੀਕਰਨ ਦੇ ਵਿਰੋਧ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਵੱਲੋਂ ਆਂਗਨਵਾੜੀ ਸੈਕਟਰ ਵਿੱਚ ਇੱਕ ਸੌ ਫੀਸਦੀ ਨਿੱਜੀਕਰਨ ਦੀਆਂ ਨੀਤੀਆਂ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨਾਲ ਵਰਕਰਾਂ ਅਤੇ ਹੈਲਪਰਾਂ ਦੇ ਭਵਿੱਖ ਤੇ ਸੰਕਟ ਮੰਡਰਾ ਰਿਹਾ ਹੈ। ਵਕਤਾਵਾਂ ਨੇ ਕਿਹਾ ਕਿ ਆਂਗਨਵਾੜੀ ਵਰਕਰਾਂ ਨੂੰ ਸਰਕਾਰੀ ਕਰਮਚਾਰੀ ਦਾ ਦਰਜਾ ਦਿੱਤਾ ਜਾਵੇ, ਘੱਟੋ ਘੱਟ ਵੇਤਨ ਛੱਬੀ ਹਜ਼ਾਰ ਰੁਪਏ ਅਤੇ ਪੈਨਸ਼ਨ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਯਕੀਨੀ ਬਣਾਈ ਜਾਵੇ। ਇਸ ਤੋਂ ਇਲਾਵਾ ਹੋਰ ਭੱਤੇ ਅਤੇ ਸਹੂਲਤਾਂ ਵੀ ਦਿੱਤੀਆਂ ਜਾਣ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਧਰਨੇ ਦੌਰਾਨ ਯੂਨੀਅਨ ਆਗੂਆਂ ਨੇ ਸਰਕਾਰ ਨੂੰ ਮਜ਼ਦੂਰ ਵਿਰੋਧੀ ਨੀਤੀਆਂ ਵਾਪਸ ਲੈਣ ਦੀ ਅਪੀਲ ਕੀਤੀ ਅਤੇ ਐਲਾਨ ਕੀਤਾ ਕਿ ਜ਼ਰੂਰਤ ਪੈਣ ਤੇ ਸੂਬਾ ਪੱਧਰੀ ਅੰਦੋਲਨ ਵੀ ਕੀਤਾ ਜਾਵੇਗਾ। ਧਰਨਾ ਸ਼ਾਂਤੀਪੂਰਵਕ ਢੰਗ ਨਾਲ ਸੰਪੰਨ ਹੋਇਆ ਅਤੇ ਅੰਤ ਵਿੱਚ ਆਗੂਆਂ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਕਿਸਾਨ ਵਿਰੋਧੀ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਫੇਰ ਕਰੇਗੀ ਬਾਕੀ ਕੰਮੇ। ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਫੇਰ ਕਰੇਗੀ ਬਾਕੀ ਕੰਮੇ। ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਰੇ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਵਿਰੋਧੀ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ! ਮਜ਼ਦੂਰ ਵਿਰੋਧੀ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ! ਰੂਥਲੈਸ ਪ੍ਰਣਾਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਟੋਲ ਪਲਾਜ਼ਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਨਹੀਂ, ਅੱਜ ਤੁਹਾਨੂੰ ਅੱਜ ਦੇਖੋ, ਆਈਏ ਬੋਲ ਤੁਸੀਂ ਲਾਓ, ਪਰ ਇੱਕ ਰੋਡ ਛੱਡ ਲਓ, ਉਹ ਰੋਡ ਛੱਡ ਲਓ ਜਿਹੜਾ ਜਲਦੀ ਰਹੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਚਾਰ ਲੇਬਰ ਕੋਡ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਰੇਗਾ ਕਾਨੂੰਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਦੱਸ ਦਿਓ ਅੱਜ ਦੇ ਧਰਨੇ ਬਾਰੇ ਜੋ।
ਹਾਂਜੀ, ਅੱਜ ਦਸ ਟ੍ਰੇਡ ਜਥੇਬੰਦੀਆਂ ਦੇ ਸੱਦੇ ਤੇ ਅਮ, ਜਿਹੜੀ ਹੜਤਾਲ ਹੋ ਰਹੀ ਆ ਤੇ ਇਸ ਹੜਤਾਲ ਦੇ ਬਾਰੇ ਲਗਾਤਾਰ ਦੋ ਮਹੀਨਿਆਂ ਤੋਂ ਵੱਖ-ਵੱਖ ਥਾਵਾਂ ਤੇ ਅਸੀਂ ਮੰਗ ਪੱਤਰ ਦੇ ਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜਿਹੜੇ ਚਾਰ ਲੇਬਰ ਕੋਡ ਉਹ ਰੱਦ ਕੀਤੇ ਜਾਣ, ਵੀਬੀ ਜੀ ਰਾਮ ਜੀ ਕਾਨੂੰਨ ਉਹਨੂੰ ਰੱਦ ਕਰਕੇ ਪਹਿਲੇ ਦੀ ਤਰ੍ਹਾਂ ਮਨਰੇਗਾ ਕਾਨੂੰਨ ਬਹਾਲ ਕੀਤਾ ਜਾਵੇ ਔਰ ਦੋ ਸੌ ਦਿਨ ਲੋਕਾਂ ਨੂੰ ਕੰਮ ਦਿੱਤਾ ਜਾਵੇ ਤੇ ਜਿਹੜਾ ਬਿਜਲੀ ਐਕਟ ਵੀਹ ਸੌ ਪੱਚੀ ਆ ਉਹ ਰੱਦ ਕੀਤਾ ਜਾਵੇ, ਸੀਡ ਬਿੱਲ ਜਿਹੜਾ ਲੈ ਕੇ ਆਈ ਸਰਕਾਰ ਕਿਸਾਨਾਂ ਦੇ ਵਿਰੋਧੀ ਆ ਉਸ ਨੂੰ ਰੱਦ ਕੀਤਾ ਜਾਵੇ। ਤੇ ਅੱਜ ਉਸ ਹੜਤਾਲ ਦੇ ਮੱਦੇਨਜ਼ਰ ਅਸੀਂ ਇੱਥੇ ਚੌਂਕ ਦੇ ਵਿੱਚ ਆਏ ਆ, ਪਰ ਬੜੇ ਦੁੱਖ ਦੀ ਗੱਲ ਆ ਕਿ ਫਿਲੌਰ ਦੇ ਪ੍ਰਸ਼ਾਸਨ ਨੂੰ ਇੰਨਾ ਵੀ ਪਤਾ ਨਹੀਂ ਕਿ ਲੋਕ ਸਾ- ਲੋਕ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਆ। ਜੇ ਇਹਦਾ ਬਦਲਵਾਂ ਪ੍ਰਬੰਧ ਕੀਤਾ ਜਾਂਦਾ ਤੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੁੰਦੀ। ਤੇ ਅਸੀਂ ਇਸ ਦੀ ਵੀ ਨਿੰਦਾ ਕਰਦੇ ਹਾਂ ਕਿ ਵੀ ਪੰਜਾਬ ਸਰਕਾਰ ਨੇ ਜਿੰਨਾ ਅਹ, ਆਤੰਕ ਮਚਾਇਆ ਹੋਇਆ, ਉਹਦੇ ਉੱਤੇ ਵੀ ਸਰਕਾਰ ਨੂੰ ਅਲਟੀਮੇਟਮ ਦਿੰਦੇ ਆ ਕਿ ਜੇਕਰ ਸਰਕਾਰ ਆਪਣੀਆਂ ਇਹਨਾਂ ਕੋਝੀਆਂ ਹਰਕਤਾਂ ਤੋਂ ਬਾਜ ਨਾ ਆਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਵੀ ਪਹਿਲੇ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਚੱਲਦਾ ਕੀਤਾ ਜਾਊਗਾ।
ਸਿਵਲ ਹਸਪੀਟਲ ਫਿਲੌਰ ਤੋਂ ਆ। ਅਸੀਂ ਜਿਹੜੇ ਚਾਰ ਕੋਡ ਗੌਰਮੈਂਟ ਨੇ ਸਾਡੇ ਲਈ ਕ- ਕੀਤੇ ਹੋਏ ਆ, ਉਹਨਾਂ ਦਾ ਬਾਈਕਾਟ ਕਰਨ ਵਾਸਤੇ ਆਏ ਆ ਤੇ ਨਾਲ ਮਨਰੇਗਾ ਭੈਣਾਂ ਲਈ, ਆਂਗਣਵਾੜੀ ਵਰਕਰਾਂ ਲਈ, ਸਾਰਿਆਂ ਲਈ, ਕਿਉਂਕਿ ਅਸੀਂ ਹੈਲਥ ਵਰਕਰ ਦੇ ਫਰੰਟ ਵਰਕਰ ਆ। ਸਾਡੇ ਤੇ ਕੋਈ ਵੀ ਸਕੀਮ ਹੁੰਦੀ ਤੇ ਲਾਗੂ ਕਰ ਦਿੱਤੀ ਜਾਂਦੀ ਆ ਤੇ ਸਾਨੂੰ ਕੋਈ ਵੀ ਇਹਨਾਂ ਦੇ ਉੱਤੇ ਇਨਸੈਂਟਿਵ ਬੇਸ ਨਹੀਂ ਦਿੱਤਾ ਜਾਂਦਾ, ਕੋਈ ਵੀ ਇਹੋ ਜਿਹਾ ਕੁਛ ਨਹੀਂ ਦਿੱਤਾ ਜਾਂਦਾ ਤੇ ਸਾਡੇ ਤੋਂ ਫਾਲਤੂ ਕੰਮ ਲਿਆ ਜਾਂਦਾ। ਸਾਨੂੰ ਆਨਲਾਈਨ ਕੰਮ ਦਾ ਕੋਈ ਪੈਸਾ ਨਹੀਂ ਪੈ ਰਿਹਾ। ਉਹਦੇ ਵਾਸਤੇ ਵੀ ਅਸੀਂ ਅੱਜ ਆਏ ਹੋਏ ਹਾਂ ਸੰਘਰਸ਼ ਕਰਨ ਲਈ ਕਿ ਆਨਲਾਈਨ ਸਾਡੇ ਤੋਂ ਕੰਮ ਲਿਆ ਜਾ ਰਿਹਾ ਧੱਕੇ ਨਾਲ, ਪ੍ਰੈਸ਼ਰ ਪਾ ਕੇ ਗੌਰਮੈਂਟ ਵੱਲੋਂ, ਲੇਕਿਨ ਸਾਡੀ ਕੋਈ ਵੀ ਸੁਣਵਾਈ ਜਿਹੜੀ ਹੈ ਕਿਸੇ ਵੀ ਕਿਸਮ ਦੀ ਨਹੀਂ ਹੋ ਰਹੀ। ਇਸ ਕਰਕੇ ਜਿਹੜੇ ਇਹ ਚਾਰ ਅ, ਮੋਦੀ ਸਰਕਾਰ ਨੇ, ਸੈਂਟਰ ਗੌਰਮੈਂਟ ਨੇ ਸਾਡੇ ਲਈ ਮਤਲਬ ਕਿ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਲਈ ਵੀ ਅੱਜ ਅਸੀਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਆ। ਤੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਇਹ ਸਰਕਾਰਾਂ ਜਿਹੜੀਆਂ ਸਾਡੇ ਨਾਲ ਝੂਠੇ ਵਾਅਦੇ ਕਰਦੀਆਂ ਸੀਗੀਆਂ ਵੀ ਅਸੀਂ ਤੁਹਾਡੇ ਲਈ ਆਹ ਕਰਾਂਗੇ, ਆਹ ਕਰਾਂਗੇ, ਕਿ ਤੁਹਾਡੇ ਅਸੀਂ ਪੱਚੀ ਹਜ਼ਾਰ ਜਾਂ ਛੱਬੀ ਹਜ਼ਾਰ ਪੱਕੀ ਪੇ ਕਰਾਂਗੇ, ਉਹਦੇ ਆਧਾਰ ਤੇ ਤੇ ਕੀ ਕਰਨਾ ਸੀ? ਸਾਡੇ ਇਨਸੈਂਟਿਵ ਬੇਸ ਵੀ ਕੱਟੇ ਗਏ, ਜਿਵੇਂ ਨਾਈਟ ਕੱਟੀ ਗਈ ਕੁੜੀਆਂ ਦੀ, ਡੇਢ ਸਾਲ ਦੇ ਇੰਜੈਕਸ਼ਨ ਕੱਟੇ ਗਏ, ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਸਾਡੇ ਤੋਂ ਖੋਹ ਲਈਆਂ ਗਈਆਂ, ਉਹਨਾਂ ਨੂੰ ਬਹਾਲ ਕਰਨਾ ਤੇ ਦੂਰ ਦੀ ਗੱਲ, ਤੇ ਜਿਹੜਾ ਸਾਨੂੰ ਪੱਚੀ ਸੌ ਰੁਪਈਆ ਚੰਨੀ ਸਰਕਾਰ ਨੇ ਲਾਇਆ ਸੀ ਉਹੋ ਹੀ ਮਿਲ ਰਿਹਾ। ਉਸ ਤੋਂ ਇਲਾਵਾ ਇਹਨਾਂ ਸਾਡੇ ਭਗਵੰਤ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਗੱਲ ਕਹੀ ਸੀਗੀ ਵੀ ਅਸੀਂ ਇਸ ਨੂੰ ਦੂਣਾ ਕਰਾਂਗੇ, ਲੇਕਿਨ ਅਜੇ ਤੱਕ ਇਹਦੇ ਇਸ ਬੇਸ ਤੇ ਕੋਈ ਵੀ ਗੱਲ ਨਹੀਂ ਕੀਤੀ ਗਈ। ਅਸੀਂ director Chandigarh, health minister Balbir Singh, ਹਰ ਇੱਕ ਜਗ੍ਹਾ ਤੇ ਅਸੀਂ ਮੰਗ ਪੱਤਰ ਦਿੱਤਾ, ਸੰਘਰਸ਼ ਵੀ ਕੀਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅੱਜ ਸਾਨੂੰ ਸਾਰਿਆਂ ਨੂੰ, ਜਿੰਨੀ ਵੀ ਮਜ਼ਦੂਰ ਯੂਨੀਅਨ ਆ, ਸਾਰਿਆਂ ਨੂੰ ਇਹ ਕਾਨੂੰਨ ਰੱਦ ਕਰਾਉਣ ਲਈ ਸੜਕਾਂ ਦੇ ਉੱਤੇ ਉਤਰਨਾ ਪਿਆ।
ਆਮ ਆਦਮੀ ਪਾਰਟੀ ਵੱਲੋਂ ਤਾਂ ਜਿਹੜਾ ਬੀਬੀਆਂ ਨੂੰ ਇੱਕ ਲਾਰਾ ਲਗਾਇਆ ਗਿਆ ਸੀਗਾ, ਤੁਹਾਡੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾਇਆ ਜਾਊਗਾ ਹਰ ਮਹੀਨੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤੇ ਇਹ ਦੇਖਦੇ ਹਾਂ ਕਿ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ, ਉਹਨਾਂ ਨੂੰ ਪੇ ਦੇਣ ਲਈ ਸਰਕਾਰ ਦੇ ਕੋਲ ਕੁਝ ਨਹੀਂ ਹੈਗਾ ਤੇ ਉਹਨਾਂ ਬੀਬੀਆਂ ਨੂੰ ਹਜ਼ਾਰ ਰੁਪਈਆ ਕਿੱਥੋਂ ਦੇਣਗੇ? ਉਹ ਕਹਿੰਦੇ ਸਾਡੇ ਕੋਲ ਬਜਟ ਹੈ ਨਹੀਂ। ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਆ, ਜਿਹੜੀਆਂ ਭੈਣਾਂ ਦੀ ਮਤਲਬ ਪੇ ਜਿਹੜੀ ਰੁਕੀ ਹੋਈ ਆ, ਉਹ ਆਪਣੇ ਘਰਾਂ ਤੋਂ ਕੰਮ ਕਰਨ ਲਈ ਆਉਂਦੀਆਂ ਆ ਤੇ ਉਹਨਾਂ ਦੇ ਘਰ ਦੇ ਵੀ ਇਹ ਸਵਾਲ ਕਰਦੇ ਕਿ ਜੇਕਰ ਤੁਹਾਨੂੰ ਪੇ ਨਹੀਂ ਮਿਲਣੀ ਤੇ ਤੁਸੀਂ ਕਾਹਦੇ ਲਈ ਕੰਮ ਕਰਨ ਵਾਸਤੇ ਜਾਂਦੇ ਹੋ? ਤੇ ਜੇ ਵਰਕਰਾਂ ਨੂੰ ਕੰਮ ਕਰਨ ਲਈ ਪੈਸੇ ਨਹੀਂ ਦਿੱਤੇ ਜਾ ਰਹੇ ਤੇ ਉਹ ਬੀਬੀਆਂ ਨੂੰ ਜਿਨ੍ਹਾਂ ਨੂੰ ਕਹਿ ਰਹੇ ਵੀ ਘਰੇ ਬੈਠੀਆਂ ਨੂੰ ਅਸੀਂ ਹਜ਼ਾਰ ਰੁਪਈਆ ਪੇ ਦੇਵਾਂਗੇ, ਉਹ ਕਿੱਥੋਂ ਦੇਣਗੇ? ਇਹ ਸਭ ਝੂਠੇ ਲਾਰੇ ਆ, ਇਹਨਾਂ 'ਚ ਕੁਝ ਨਹੀਂ ਹੈਗਾ।
ਸਰ, ਅਸੀਂ ਮਿਡ ਡੇ ਮੀਲ ਵਾਲੇ ਬੋਲਦੇ ਹਾਂ। ਸਤਿ ਸ੍ਰੀ ਅਕਾਲ ਤੁਹਾਨੂੰ ਸਰ। ਸਰ, ਸ- ਅਸੀਂ ਸਾਨੂੰ ਸਿਰਫ ਸੌ ਰੁਪਏ ਦਿਹਾੜੀ ਮਿਲਦੀ ਆ। ਡੇਲੀ ਅਸੀਂ ਆਉਂਦੇ ਆ, ਸਾਨੂੰ ਕੋਈ ਛੁੱਟੀ ਨਹੀਂ ਮਿਲਦੀ। ਜੇ ਸਾਨੂੰ ਅਸੀਂ ਕਹੀ ਤਾਂ ਸਾਨੂੰ ਮਜਬੂਰੀ ਆ, ਦੁੱਖ ਸੁੱਖ ਨੂੰ ਛੁੱਟੀ ਅਸੀਂ ਮੰਗਦੇ ਆ, ਸਾਨੂੰ ਛੁੱਟੀ ਨਹੀਂ ਦਿੰਦੇ। ਟੀਚਰ ਕਹਿੰਦੇ ਆਪਣੇ ਥਾਂ ਲੇਡੀਜ਼ ਭੇਜੋ, ਪੈਸੇ ਉਹਨੂੰ ਦੋ ਸੌ ਰੁਪਈਆ। ਅਸੀਂ ਬਹੁਤ ਦੁਖੀ ਆ ਸਰ, ਇੰਨੇ ਸਾਲਾਂ ਤੋਂ ਅਸੀਂ ਲੱਗੇ ਆ, ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਹੈਗੀ। ਸਫਾਈ ਵੀ ਕਰਦੇ ਆ, ਬਾਥਰੂਮ ਸਾਰੇ ਟੋਇਲਟ ਸਾਫ਼ ਕਰਦੇ ਆ।
ਸਾਨੂੰ ਸੌ ਰੁਪਏ ਮਿਲਦਾ ਹੈ ਤੇ ਜਿਹੜੇ ਲੇਡੀਜ਼ ਭੇਜਦੇ ਦੋ ਸੌ ਸੱਤ ਮੰਗਦੀਆਂ ਵੀ ਅਸੀਂ ਦੋ ਸੌ ਲੈਣਾ ਹੈ। ਵੀ ਸੌ ਰੁਪਏ ਨਾਲ ਕੀ ਬਣਦਾ? ਸਕੂਲ 'ਚ ਖਾਣਾ ਬਣਾਉਂਦੇ ਤੁਸੀਂ।
ਸਰ, ਕੇਂਦਰ ਸਰਕਾਰ ਨੂੰ ਤਾਂ ਅਸੀਂ ਇਹ ਕਹਿੰਦੇ ਆ ਵੀ ਤ- ਤਨਖਾਹਾਂ ਵਧਾਉਣੀਆਂ ਚਾਹੀਦੀਆਂ ਆ ਤੇ ਕੰਮ ਦੇਣਾ ਚਾਹੀਦਾ ਮਨਰੇਗਾ ਵਾਲਿਆਂ ਨੂੰ ਵੀ। ਅਸੀਂ ਹੈਗੇ ਮਿਡ ਡੇ ਮੀਲ ਵਾਲੇ, ਸਾਡੀ ਵੀ ਤਨਖਾਹ 'ਤੇ ਵਾਧਾ ਹੋਣਾ ਚਾਹੀਦਾ ਆ ਤੇ ਸਾਡੇ ਤੋਂ ਕੰਮ ਬਹੁਤ ਵਾਧੂ ਲੈਂਦੇ ਆ ਤੇ ਸਾਨੂੰ ਕੋਈ ਸਹੂਲਤ ਨਹੀਂ ਹੈਗੀ। ਅਸੀਂ ਬਹੁਤ ਪਰੇਸ਼ਾਨ ਆ।
ਸਰ, ਸੌ ਰੁਪਏ ਨਾਲ ਕੀ ਬਣਦਾ? ਸੌ ਰੁਪਏ ਨਾਲ ਕੁਛ ਨਹੀਂ ਬਣਦਾ ਨਾ।
ਸਾਡੇ ਵੀ ਬੱਚੇ ਆ, ਅਸੀਂ ਵੀ ਬੱਚਿਆਂ ਨੂੰ ਪੜਾਉਣਾ ਆ, ਅਸੀਂ ਵੀ ਆਪਣੀ ਜ਼ਿੰਦਗੀ ਦੇਖਣੀ ਆ। ਇੰਨੇ ਸਾਲਾਂ ਤੋਂ ਅਸੀਂ ਸਕੂਲ ਦੇ ਨਾਲ ਜੁੜੇ ਹੋਏ ਆ, ਸਾਨੂੰ ਛੁੱਟੀ ਦਾ ਹੁਕਮ ਹੀ ਨਹੀਂ ਹੈਗਾ।